ਹਾਂਜੀ ਸਰ, ਤੁਸੀਂ ਕਿਹੜੇ ਕਿਹੜੇ ਅਹੁਦਿਆਂ ਤੇ ਰਹੇ ਹੋ ਬੀਜੇਪੀ ਵਿੱਚ?
ਛੋਟੇ ਵੀਰ, ਸਾਡੇ ਪਰਿਵਾਰ ਸਾਡਾ ਸ਼ੁਰੂ ਤੋਂ ਪੰਥਕ ਪਰਿਵਾਰ ਹੈ। ਕਿਸੇ ਗੱਲੋਂ ਨਾਰਾਜ਼ ਹੋ ਕੇ ਮੈਂ ਬੀਜੇਪੀ 2020 ਚ ਜੁਆਇਨ ਕਰ ਲਈ ਸੀ ਤੇ ਮੈਂ ਭਾਰਤੀ ਜਨਤਾ ਪਾਰਟੀ ਦਾ ਦਿਹਾਤੀ ਸਰਕਲ ਪ੍ਰਧਾਨ ਰਿਹਾ। ਹੁਣ ਫਿਲਹਾਲ ਮੌਜੂਦਾ ਮੈਂ ਸਟੇਟ ਦਾ ਐਗਜ਼ੈਕਟਿਵ ਮੈਂਬਰ ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨ ਮੋਰਚੇ ਦਾ। ਤੇ ਹੁਣ ਮੇਰੇ ਘਰ ਵਾਪਸੀ ਕੀਤੀ ਹੈ ਸਿਰਫ ਇਸ ਗੱਲ ਨੂੰ ਦੇਖਦੇ ਹੋਏ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ, ਕਿ ਪੰਜਾਬ ਨੂੰ ਬਾਹਰੋਂ ਲੋਕ, ਜਿਵੇਂ ਲਾਲਕਾ ਸਾਹਿਬ ਨੇ ਕਿਹਾ ਵੀ ਧਾੜਵੀ ਆ ਕੇ ਲੁੱਟਣ ਲੱਗੇ ਨੇ, ਤੋਂ ਸਾਡੀ ਅੰਦਰੋਂ ਆਤਮਾ ਜਾਗੀ ਹੈ ਕਿ ਕਿਉਂ ਨਾ ਅਸੀਂ ਆਪਣੀ ਮਾਂ ਪਾਰਟੀ 'ਚ ਵਾਪਸੀ ਕਰਕੇ ਦੁਬਾਰਾ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲੀਏ, ਤਾਂ ਜੋ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ, ਜਿਸ ਤਰ੍ਹਾਂ ਪਹਿਲਾਂ ਵਹਾਅ ਚੱਲਦਾ ਸੀ, ਹਨੇਰੀ ਚੱਲਦੀ ਸੀ ਡਿਵੈਲਪਮੈਂਟ ਦੀ, ਹੋਰ ਸਾਰੇ ਕੰਮਾਂ ਦੀ, ਉਹ ਦੁਬਾਰਾ ਪੰਜਾਬ ਸ਼ੁਰੂ ਕਰਾਈਏ ਔਰ ਜੋ ਨਸ਼ਿਆਂ 'ਚ ਪੰਜਾਬ ਡੁੱਬ ਗਿਆ, ਜੋ ਕੁਰਾਹੇ ਸਾਡੀ ਜਵਾਨੀ ਪੈ ਗਈ, ਉਹਨੂੰ ਸਿੱਧੇ ਰਸਤੇ ਲਿਆਉਣ ਦੀ ਕੋਸ਼ਿਸ਼ ਕਰ ਸਕੀਏ। ਇਸ ਕਰਕੇ ਮੈਂ ਆਪਦੀ ਮਾਂ ਪਾਰਟੀ ਅੱਜ ਮੇਰੇ ਸਾਰੇ ਨਗਰ ਨਿਵਾਸੀ, ਜਗਤਾਰ ਬਾਈ, ਬਹਾਦਰ ਵੀਰ, ਦੀਪੀ ਹੋਰੀਂ, ਬਿੰਦਰ ਬਾਈ ਸਾਰੇ ਖੜ੍ਹੇ ਨੇ। ਸਾਰੀ ਜ਼ੋਨ ਵਾਲੇ ਬਾਈ ਮੈਥ ਤੋਂ ਖੜ੍ਹੇ ਨੇ, ਸਾਹਿਬ ਸਿੰਘ ਜੀ ਹੋਰੀਂ, ਨਿੰਦਰ ਬਾਈ ਜੀ ਹੋਰੀਂ, ਬਾਕੀ ਬਜ਼ੁਰਗ ਖੜ੍ਹੇ ਨੇ। ਤੇ ਸਾਰਿਆਂ ਨੂੰ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਵੀ ਕਹਿਣਾ, ਧੰਨਵਾਦ ਵੀ ਕਰਦਾ। ਔਰ ਮੇਰੀ ਜ਼ੋਨ ਦੇ ਚਾਰ ਪਿੰਡ ਨੇ, ਅਗੇਤਾ, ਅਗੇਤੀ, ਕੱਲੇ ਮਾਜਰਾ ਤੇ ਮੈਸ। ਇਸ ਕਰਕੇ ਮੈਨੂੰ ਅੱਜ ਸਾਰਿਆਂ ਨੇ ਬੇਨਤੀ ਕੀਤੀ ਆ ਵੀ ਪਾਰਟੀ ਵੱਲੋਂ ਚੋਣ ਲੜਨਾ, ਉਹ ਮੈਂ ਲਾਲਕਾ ਸਾਹਿਬ ਨੇ ਮੈਨੂੰ ਆਸ਼ੀਰਵਾਦ ਦਿੱਤਾ। ਤੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲਾਲਕਾ ਸਾਹਿਬ ਦਾ ਵੀ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਔਰ ਅੰਤ ਵਿੱਚ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਬਹੁਤ ਹੀ ਵੱਡੇ ਸਤਿਕਾਰ ਦੀ ਗੱਲ ਹੈ ਕਿ ਸਾਡਾ ਬਹੁਤ ਹੀ ਪੁਰਾਣਾ ਸਾਥੀ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਤਿੰਨ ਚਾਰ ਪੀੜ੍ਹੀਆਂ ਤੋਂ ਚੱਲੇ ਆ ਰਹੇ ਸਨ। ਸੋ ਪਿਛਲੇ ਸਮੇਂ ਦੇ ਵਿੱਚ ਸਰ ਗੁਰਚਰਨ ਸਿੰਘ ਗੇਤੀ ਜੀ, ਹਰਚਰਨ ਸਿੰਘ ਗੇਤੀ ਜੀ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ ਸਨ। ਸੋ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ। ਸੋ ਮੈਂ ਇੱਕ ਇਹਨਾਂ ਨੂੰ ਵਿਸ਼ਵਾਸ ਦਵਾਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਸੀਂ ਵਾਪਸੀ ਕੀਤੀ ਆਪਣੇ ਘਰ ਦੇ ਵਿੱਚ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੇ ਦੂਸਰੀ ਬੇਨਤੀ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਮਾਂ ਪਾਰਟੀ ਹੈ। ਕਿਸੇ ਵੀ ਗੱਲ ਤੋਂ ਜਥੇਦਾਰ ਸਾਹਿਬਾਨ, ਤੁਹਾਨੂੰ ਸਾਰਿਆਂ ਨੂੰ ਮੈਂ ਵਾਅਦਾ ਕਰਦਾ ਕਿ ਗੇਤੀ ਸਾਹਿਬ ਸਾਡੀ ਬਲਾਕ ਸੰਮਤੀ ਦੀ ਚੋਣ ਲੜਨਗੇ ਇਸ ਜੂਨ ਤੋਂ, ਤੇ ਜਿੱਥੇ ਕਿਤੇ ਪਾਰਟੀ ਦੇ ਅਹੁਦੇਦਾਰੀਆਂ ਦੀ ਗੱਲ ਹੋਊ, ਉੱਥੇ ਵੀ ਇਹਨਾਂ ਨੂੰ ਐਡਜਸਟ ਕਰਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੇ ਕਾਫੀ ਵੱਡੇ ਅਹੁਦਿਆਂ ਤੇ ਰਹੇ ਨੇ। ਸੋ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਸਮੁੱਚੀ ਇਸ ਨਗਰ ਦੇ ਜਿਹੜੇ ਲੋਕ ਨੇ ਸਾਰੇ, ਜਿਹੜੇ ਇਸ ਜ਼ੋਨ ਦੇ ਜਿੰਨੇ ਵੀ ਪਿੰਡ ਪੈਂਦੇ ਨੇ, ਮੈਸ, ਹਾਂਜੀ, ਮੈਂ ਇਕੱਲੇ ਮਾਜਰਾ, ਮੈਂ ਗੇਤੀ, ਗੇਤਾ, ਗੇਤੀ, ਇਹ ਸਾਰੇ ਇੱਥੇ ਸੱਜਣ ਇਕੱਠੇ ਹੋਏ ਨੇ ਜਿਨ੍ਹਾਂ ਨੇ ਜੁਆਇਨਿੰਗ ਕਰਾਈ ਹੈ ਤੇ ਨਾਲ ਹੀ ਇਹਨਾਂ ਦੇ ਚੋਣ ਦਾ ਐਲਾਨ ਕੀਤਾ। ਸੋ ਮੈਂ ਇਹਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਬਾਗਡੋਰ ਸਾਂਭੇ, ਕਿਉਂਕਿ ਪੰਜਾਬ ਅੱਜ ਰੁਲਿਆ ਫਿਰਦਾ, ਪੰਜਾਬ ਅੱਜ ਲਵਾਰਿਸ਼ ਹੋਇਆ ਫਿਰਦਾ। ਪੰਜਾਬ ਦੇ ਵਿੱਚ ਜਿਹੜੇ ਬਾਹਰੋਂ ਧਾੜਵੀ ਆ ਕੇ ਪੰਜਾਬ ਨੂੰ ਲੁੱਟ ਰਹੇ ਨੇ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਹ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਇਹ ਤੁਹਾਡੀਆਂ ਮੁੱਢਲੀਆਂ ਚੋਣਾਂ ਨੇ। ਇਹਨਾਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਆਪਣੀਆਂ ਵੋਟਾਂ ਪਾਓ ਤਾਂ ਕਿ ਵਿਸ਼ਵਾਸ ਬਣ ਸਕੇ, ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਇਹ ਗੱਲ ਜਾ ਸਕੇ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ ਉਹ ਸਾਰੇ ਖੜ੍ਹੇ ਹੋ ਗਏ ਤੇ ਦੁਬਾਰਾ ਪੰਜਾਬ ਦੇ ਵਿੱਚ ਜਿਹੜੇ ਰੰਗਲੇ ਪੰਜਾਬ ਸੀਗਾ, ਜਿਹੜਾ ਰੰਗਲਾ ਪੰਜਾਬ ਸੀਗਾ, ਜਿੱਥੇ ਕਬੱਡੀਆਂ ਟੂਰਨਾਮੈਂਟ ਹੋਰ ਵੱਡੀਆਂ ਵੱਡੀਆਂ ਚੀਜ਼ਾਂ ਵਿਕਾਸ ਕਾਰਜ ਹੋ ਰਹੇ ਸੀ, ਉਹ ਸਾਰੇ ਦੁਬਾਰਾ ਹੋ ਸਕਣ। ਸੋ ਇਸ ਕਰਕੇ ਮੇਰੀ ਸਾਰੇ ਸਰਕਲ ਵਾਲਿਆਂ ਨੂੰ ਬੇਨਤੀ ਆ ਤੇ ਸਾਰੇ ਭਰਾਵਾਂ ਨੂੰ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਜੁਆਇਨ ਕਰਾ ਕੇ ਅੱਜ ਇਸ ਉਮੀਦਵਾਰ ਲਿਆਂਦਾ। ਸੋ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸ਼੍ਰੋਮਣੀ ਅਕਾਲੀ ਦਲ ਚਟਾਨ ਦੀ ਤਰ੍ਹਾਂ ਖੜ੍ਹਾ ਪੰਜਾਬ ਦੇ ਨਾਲ ਤੇ ਪੰਜਾਬੀ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਪੰਜਾਬੀ ਆਪਣੀ ਪਾਰਟੀ ਨੂੰ ਬਚਾਉਣ ਵਾਸਤੇ, ਤਗੜਾ ਕਰਨ ਵਾਸਤੇ ਸਾਥ ਦੇਣਗੇ। ਧੰਨਵਾਦ।
ਸਮਾਂ ਸਰਦਾਰ ਹਰਚਰਨ ਸਿੰਘ ਜੀ ਅਗੇਤੀ, ਜੋ ਸਾਡੇ ਇਲਾਕੇ 'ਚ ਬੀਜੇਪੀ ਵੱਲੋਂ ਸੇਵਾ ਨਿਭਾ ਰਹੇ ਤੇ ਅੱਜ ਆਪਣੀ ਮਾਂ ਪਾਰਟੀ 'ਚ ਦੁਬਾਰਾ ਉਹਨਾਂ ਨੇ ਵਾਪਸੀ ਕੀਤੀ ਹੈ। ਅਸੀਂ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਵੀਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਸਮੇਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾਂਗੇ। ਸਾਰੇ ਰਲ ਮਿਲ ਕੇ ਇਲਾਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜਿਤਾਵਾਂਗੇ ਅਤੇ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਮੇਰਾ ਵੱਡਾ ਵੀਰ ਹਰਚਰਨ ਸਿੰਘ ਗੇਤੀ, ਅਸੀਂ ਪਹਿਲਾਂ ਪਾਰਟੀ 'ਚ ਬਹੁਤ ਵੱਡੀ ਸੇਵਾ ਕੀਤੀ ਆ। ਜਦ ਵੀ ਇਹ ਦਿਹਾਤੀ ਦਾ ਪ੍ਰਧਾਨ ਸੀ ਸ਼੍ਰੋਮਣੀ ਅਕਾਲੀ ਦਲ ਦਾ, ਮੈਂ ਵੀ ਇਹਦੇ ਨਾਲ ਰਿਹਾ। ਬਹੁਤ ਜ਼ਿਆਦਾ ਯੂਥ 'ਚ ਵੀ ਕੰਮ ਕਰਿਆ, ਜਾਂ ਯੂਥ ਦਾ ਜ਼ਿਲ੍ਹੇ ਦਾ ਇੱਕੇ ਪ੍ਰਧਾਨ ਹੁੰਦਾ ਸੀ। ਪਾਤੜਾਂ ਤੱਕ ਅਸੀਂ ਸਕੂਟਰ 'ਤੇ, ਡੇਰਾਬੱਸੀ ਤੱਕ ਸਕੂਟਰ 'ਤੇ ਮੀਟਿੰਗਾਂ ਕਰੀਆਂ ਨੇ। ਚਲੋ ਕੁਛ ਗੱਲ ਹੋਈ ਵਿੱਚ ਇਹਨੂੰ ਲੱਗ ਕੇ ਕਹਿਣੇ ਪਾਰਟੀ ਛੱਡਤੀ ਤੀ, ਕਹਿੰਦਾ ਮੈਨੂੰ ਵੀ ਸੀ। ਮੈਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਭਾਈ ਉੱਧਰ ਕੰਮ ਕਰ, ਮੈਂ ਇੱਧਰ ਕਰ ਰਿਹਾ। ਹੁਣ ਕੱਲ੍ਹ ਜਦ ਗੱਲ ਆਈ ਬਲਾਕ ਸੰਮਤੀ ਦੀਆਂ ਚੋਣਾਂ ਦੀ, ਅਸੀਂ ਰਾਤ ਇਹਨੂੰ ਬਿਠਾ ਕੇ ਕੱਲ੍ਹ ਵੀ ਗੱਲ ਕਰੀ ਸੀ, ਅੱਜ ਵੀ, ਵੀ ਜਿਵੇਂ ਮਰਜ਼ੀ ਕਰ ਭਾਈ, ਤੈਨੂੰ ਲੜਾਵਾਂਗੇ, ਤੂੰ ਆਪਣੇ ਘਰ ਵਾਪਸੀ ਕਰ। ਮੈਂ ਇਹਦੇ ਆਉਣ 'ਤੇ ਇਹਦਾ ਵੀ ਧੰਨਵਾਦ ਕਰਦਾ। ਸਾਰੇ ਸਾਡੇ ਸਰਪੰਚ ਮੈਂਬਰ ਜਿੰਨੇ ਖੜ੍ਹੇ ਨੇ ਸਾਡੇ ਪਿੰਡਾਂ ਦੇ, ਪ੍ਰਧਾਨ ਜਗਤਾਰ ਸਿੰਘ ਗੇਤੀ, ਹਰਜੀਤ ਸਿੰਘ ਗੇਤਾ, ਬਰੀਕ ਸਿੰਘ ਥੂਹੀ, ਨਿੰਦਰ ਜੀ। ਮੈਂ ਲਾਲਕਾ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਹੁਣੇ ਆ ਕੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਕੀਤਾ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੁਰਾਣੇ ਸਾਥੀ ਅਕਾਲੀ ਦਲ ਦੇ ਵਿੱਚੋਂ ਕਿਸੇ ਕਾਰਨਾਂ ਕਰਕੇ ਕਿਸੇ ਟਾਈਮ ਦੇ ਵਿੱਚ ਕੋਈ ਨਾਰਾਜ਼ਗੀਆਂ ਹੁੰਦੀਆਂ ਨੇ ਸੋ ਪਾਰਟੀ ਦੇ ਵਿੱਚ, ਉਸ ਕਰਕੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਸਨ ਅਤੇ ਅੱਜ ਉਹ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਕਿਉਂਕਿ ਤਰਨ ਤਾਰਨ ਦੇ ਵਿੱਚ ਵੀ ਬਹੁਤ ਵੱਡਾ ਰੋਲ ਨਿਭਾਇਆ ਅਕਾਲੀ ਦਲ ਨੇ।
ਆਮ ਪਾਰਟੀ ਨੇ ਬਹੁਤ ਲੋਕਾਂ ਨੇ ਨਾਲ ਧੱਕਾ ਕੀਤਾ। ਉਹ ਧੱਕੇ ਨੂੰ ਦੇਖਦੇ ਹੋਏ ਅੱਜ ਜੇ ਕਾਂਗਰਸੀ ਨੇ, ਉਹ ਵੀ ਅਕਾਲੀ ਦਲ ਦੀ ਹੀ ਹਮਾਇਤ ਕਰ ਰਹੇ ਨੇ, ਕਹਿ ਰਹੇ ਨੇ ਵੀ ਕੰਚਨਪ੍ਰੀਤ ਵੇਖੋ ਰਾਤ ਕਿੰਨਾ ਉਹਦੇ ਨਾਲੋਂ ਕੀਤਾ ਹਨਾ। ਤੇ ਇਸ ਕਰਕੇ ਇਹ ਵੀਰ ਨੇ ਵੀ ਹਰਚਰਨ ਸਿੰਘ ਗੇਤੀ ਅੱਜ ਆਪਣੇ ਪਰਿਵਾਰ ਦੇ ਵਿੱਚ ਵਾਪਸੀ ਕੀਤੀ ਹੈ ਤੇ ਅਸੀਂ ਮੈਚ ਜ਼ੋਨ ਤੋਂ ਇਹਨੂੰ ਚੋਣ ਲੜਾ ਰਹੇ ਹਾਂ। ਅਸੀਂ ਸਾਰੇ ਪਿੰਡਾਂ ਦੇ ਵਿੱਚ ਇਹ ਵੱਧ ਤੋਂ ਵੱਧ ਚੋਣ ਜਿਤਾਵਾਂਗੇ ਤੇ ਅਕਾਲੀ ਦਲ ਦੀ ਝੋਲੀ ਸੀਟ ਪਾਵਾਂਗੇ।